ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਔਂਕੜ ਜਿਹੜੀ ਹੈਗੀ ਆ ਲਗਾ ਮਾਤਰਾ, ਉਹਦੀ ਵਰਤੋਂ ਦੇ ਬਾਰੇ। ਔਂਕੜ ਜਿਹੜੀ ਹੁੰਦੀ ਆ ਮਾਤਰਾ, ਇਹ ਆਪਣੇ ਸ਼ਬਦ ਅੱਖਰ ਦੇ ਪੈਰ ਵਿੱਚ ਲੱਗਦੀ ਆ ਅਲਫਾਬੈਟ ਦੇ, ਠੀਕ ਆ, ਹੇਠਾਂਲੇ ਪਾਸੇ ਲੱਗਦੀ ਹੈ, ਠੀਕ ਆ। ਕਿਵੇਂ? ਜਿਵੇਂ ਫੋਰ ਐਗਜ਼ਾਮਪਲ ਮੰਨ ਲਓ ਆਪਾਂ ਨੇ ਸੱਸਾ ਲਿਖਿਆ, ਠੀਕ ਆ, ਸੱਸੇ ਦੇ ਲੈਫਟ ਸਾਈਡ 'ਤੇ ਆਪਣੀ ਸਿਹਾਰੀ ਹੋ ਗਈ, ਠੀਕ ਹੈ, ਸੱਸੇ ਦੇ ਰਾਈਟ ਸਾਈਡ 'ਤੇ ਆਪਣੀ ਬਿਹਾਰੀ ਹੋ ਗਈ, ਸੱਸੇ ਦੇ ਪੈਰ 'ਚ ਸੱਸੇ ਔਂਕੜ ਸੂ, ਠੀਕ ਹੈ, ਇਹ ਆਪਣੀ ਔਂਕੜ ਦੀ ਮਾਤਰਾ ਹੋ ਗਈ ਪੈਰ ਦੇ ਵਿੱਚ, ਠੀਕ ਆ। ਜਿਵੇਂ ਕੱਕਾ, ਠੀਕ ਆ, ਕੱਕੇ ਨੂੰ ਔਂਕੜ ਤੇ ਰਾੜਾ ਹੈਗਾ, ਰਾੜੇ ਨੂੰ ਬਿਹਾਰੀ ਦੀ ਮਾਤਰਾ ਕੁੜੀ, ਠੀਕ ਆ, ਕੱਕੇ ਔਂਕੜ ਕੁ, ਰਾੜੇ ਬਿਹਾਰੀ ੜੀ, ਕੁੜੀ, ਠੀਕ ਆ। ਔਂਕੜ ਦੀ ਜਿਹੜੀ ਔਂਕੜ ਮਾਤਰਾ ਦੀ ਜਿਹੜੀ ਵਰਤੋਂ ਆ, ਉਹ ਸ਼ਬਦ ਆਪਣਾ ਅੱਖਰ ਦੇ ਉਚਾਰਨ ਨੂੰ ਛੋਟਾ ਕਰ ਦਿੰਦੀ ਆ, ਠੀਕ ਆ। ਇਸ ਤੋਂ ਉਲਟਾ ਜਿਹੜੀ ਦੁਲੈਂਕੜ ਦੀ ਮਾਤਰਾ ਹੋਊਗੀ, ਠੀਕ ਆ, ਔਂਕੜ ਤਾਂ ਆਪਣਾ, ਠੀਕ ਆ, ਜਿਵੇਂ ਆ ਸੱਸਾ, ਇਹ ਸੱਸੇ ਦੇ ਪੈਰ 'ਚ ਇੱਕ ਔਂਕੜ ਪੈ ਗਈ, ਠੀਕ ਹੈ, ਇੱਕ ਮਾਈਨਸ ਦਾ ਸਾਈਨ ਹੁੰਦਾ। ਦੁਲੈਂਕੜ ਆਪਾਂ ਨੇ ਇੱਕ ਹੋਰ ਮਾਈਨਸ ਦਾ ਸਾਈਨ ਲਾ ਦੇਣਾ, ਠੀਕ ਆ, ਇਹ ਆਪਣੀ ਦੁਲੈਂਕੜ ਹੋ ਗਈ, ਇੱਕ ਔਂਕੜ ਹੋ ਗਈ, ਠੀਕ ਹੈ, ਦੋ ਆਪਣੀਆਂ ਦੁਲੈਂਕੜ ਹੋ ਗਈ। ਕੱਕਾ, ਕੱਕੇ ਔਂਕੜ ਕੁ, ਰਾੜੇ ਬਿਹਾੜੀ ੜੀ, ਕੁੜੀ, ਕੱਕੇ ਔਂਕੜ ਕੁ, ਹਾਹੇ ਕੰਨਾ ਹਾ, ਰਾੜੇ ਬਿਹਾੜੀ ੜੀ, ਕੁ ਹਾ ੜੀ, ਕੁਹਾੜੀ, ਠੀਕ ਆ। ਕੁ ਲ ਫੀ, ਕੁਲਫੀ, ਠੀਕ ਆ, ਕੁਲਫੀ। ਗੱਗੇ ਔਂਕੜ ਗੁ, ਲੱਲੇ ਕੰਨਾ ਲਾ, ਬੱਬਾ ਗੁਲਾਬ। ਪੜ੍ਹਨਾ ਕਿਵੇਂ ਤੁਸੀਂ ਅੱਖਰਾਂ ਨੂੰ ਤੋੜ ਕੇ? ਫੱਫੇ ਔਂਕੜ ਫੂ, ਟੈਂਕਾ ਫੁੱਟ, ਬੱਬੇ ਕੰਨਾ ਬਾ, ਲੱਲਾ ਬਾਲ, ਫੁੱਟ ਬਾਲ। ਬੱਬੇ ਔਂਕੜ ਬੂ, ਲੱਲਾ ਬੁੱਲ, ਬੱਬੇ ਔਂਕੜ ਬੂ, ਲੱਲਾ ਬੁੱਲ, ਬੁੱਲ ਬੁੱਲ। ਇਸ ਤਰ੍ਹਾਂ ਤੋੜ ਕੇ ਅੱਖਰਾਂ ਨੂੰ ਤੁਸੀਂ ਪੜ੍ਹਨਾ। ਅੱਗੇ 2 3 4 ਅੱਖਰੀ ਸ਼ਬਦ ਇਕੱਠੇ ਤੁਹਾਨੂੰ ਦਿੱਤੇ ਹੋਏ ਨੇ ਔਂਕੜ ਮਾਤਰਾ ਦਾ ਉਪਯੋਗ ਕਰਦੇ ਹੋਏ। ਕੱਕੇ ਔਂਕੜ ਖੂ, ਛੱਛਾ ਖੁਸ਼, ਪੱਪੇ ਔਂਕੜ ਪੂ, ਲੱਲਾ ਪੁੱਲ, ਗੱਗੇ ਔਂਕੜ ਗੂ, ਡਾੜਾ ਗੁੜ, ਸੱਸੇ ਔਂਕੜ ਸੂਖ ਕਾ ਸੁਖ, ਠੀਕ ਆ। ਕੱਕੇ ਔਂਕੜ ਕੂ, ਹਾਹੇ ਕੰਨਾ ਹਾ, ਰਾੜੇ ਬਿਹਾੜੀ ੜੀ, ਕੁ ਹਾੜੀ। ਗੱਗੇ ਔਂਕੜ ਗੂ, ਬੱਬੇ ਕੰਨਾ ਬਾ, ਰਾਰੇ ਕੰਨਾ ਰਾ, ਗੁਬਾਰਾ। ਸੱਸੇ ਔਂਕੜ ਸੂ, ਰਾਰਾ ਸੁਰ, ਜੱਜੀ ਬਿਹਾਰੀ ਜੀ ਤੱਤਾ ਜੀਤ, ਸੁਰਜੀਤ। ਫੱਫੇ ਔਂਕੜ ਫੂ, ਲੱਲਾ ਫੁੱਲ, ਕੱਕੇ ਨੂੰ ਕੰਨਾ ਕਾ, ਕੱਕੇ ਕੰਨਾ ਕਾ, ਰਾਰੇ ਬਿਹਾਰੀ ਰੀ, ਫੁੱਲ ਕਾ ਰੀ। ਮੰਮੇ ਔਂਕੜ ਮੂ, ਸੱਸੇ ਕੰਨਾ ਸਾ, ਫੱਫੇ ਬਿਹਾਰੀ ਫੀ, ਰਾਰਾ ਫਿਰ, ਮੂ ਸਾ ਫਿਰ, ਠੀਕ ਆ। ਇਸ ਤਰੀਕੇ ਨਾਲ ਤੁਸੀਂ ਪੜ੍ਹਨਾ। ਫੁੱਲ ਝੜੀ, ਗੁਣਕਾਰੀ, ਖੁਰ ਪਾ, ਤੁਲਸੀ, ਸੁਰਾਹੀ, ਸੁਰਮਾ, ਸੁਮਨ, ਠੀਕ ਆ। ਅੱਗੇ ਪੈਰਾ ਦਿੱਤਾ ਹੋਇਆ, ਠੀਕ ਆ, ਪ੍ਰੈਕਟਿਸ ਨਾਲ ਆ ਜੀ ਉਚਾਰਨ। ਕੱਕੇ ਔਂਕੜ ਕੂ, ਲੱਲਾ ਕੁੱਲ, ਜੱਜੀ ਬਿਹਾਰੀ ਜੀ ਤੱਤਾ ਜੀਤ, ਕੁਲਜੀਤ। ਜਿੰਨੀ ਤੁਸੀਂ ਪ੍ਰੈਕਟਿਸ ਕਰੋਗੇ ਬੋਲਣ ਦੀ, ਲਿਖਣ ਦੀ, ਪੜ੍ਹਨ ਦੀ, ਉਨੀ ਫਲੂਐਂਸੀ ਤੁਹਾਨੂੰ ਆਊਗੀ।
ਬੱਬੇ ਔਂਕੜ ਬੂ ਲੱਲਾ ਬੁੱਲ, ਬੱਬੇ ਔਂਕੜ ਬੂ ਲੱਲਾ ਬੁੱਲ, ਬੁਲਬੁਲ, ਠੀਕ ਆ। ਕੁਲਜੀਤ ਬੁਲਬੁਲ ਦਾ ਗਾਣਾ ਸੁਣ, ਗੁਲਾਬ ਦਾ ਫੁੱਲ ਲਿਆ, ਫੁੱਟਬਾਲ ਪਕੜ, ਮਦਾਰੀ ਡੁੱਗ ਡੂਗੀ ਵਜਾ, ਕੁ ਸ ਮ ਕੁਸਮ, ਗੁਲਾਬੀ ਗੁਲਾਬੀ, ਜੁਰਾਬ ਜੁਰਾਬ, ਲਿਆ ਲਿਆ, ਸੁਮਨ ਸੁਮਨ, ਮੁਰਗੀ ਮੁਰਗੀ, ਨਾ ਪਕੜ ਪਕੜ, ਪੁਰਾਣੀ ਪੁਰਾਣੀ, ਫੁਲਕਾਰੀ ਫੁਲਕਾਰੀ, ਰਖ ਰੱਖ। ਮੈਂ ਫੋਨੈਟਿਕਸ ਦੇ ਉੱਪਰ ਧਿਆਨ ਦੇ ਰਿਹਾ, ਠੀਕ ਹੈ। ਜਿਵੇਂ ਰਾਰਾ ਰ ਦੀ ਆਵਾਜ਼ ਕੱਢਦਾ, ਖੱਖਾ ਖ ਦੀ ਆਵਾਜ਼ ਕੱਢਦਾ। ਇਸ ਤਰੀਕੇ ਨਾਲ ਤੁਸੀਂ ਛੇਤੀ ਪੜ੍ਹ ਸਕਦੇ ਹੋ। ਅਗਰ ਫੋਨੈਟਿਕਸ ਤੁਹਾਨੂੰ, ਠੀਕ ਹੈ, ਵੀ ਅੱਖਰ ਧੁਨੀ ਕਿਸ ਚੀਜ਼ ਦੀ ਕੱਢਦੇ ਨੇ, ਤਾਂ ਤੁਹਾਨੂੰ ਹੋਰ ਜ਼ਿਆਦਾ ਹੈਲਪਫੁਲ ਹੋਊਗੀ ਪੰਜਾਬੀ ਪੜ੍ਹਨ ਦੇ ਵਿੱਚ, ਠੀਕ ਹੈ। ਜਿਵੇਂ ਕੱਕਾ ਕ ਦੀ ਆਵਾਜ਼, ਰਾੜਾ ੜ ਦੀ ਆਵਾਜ਼, ਠੀਕ ਆ, ਕੁ ੜੀ, ਵਾਵਾ ਵ ਦੀ ਆਵਾਜ਼, ਲੱਲਾ ਲ ਦੀ ਆਵਾਜ਼, ਵਾਵਾ ਲੱਲਾ ਵ ਲ ਵਲ, ਠੀਕ ਆ। ਜਿਵੇਂ ਕਈ ਵਾਰ ABC 'ਚ ਆਪਾਂ ਫੋਨੈਟਿਕਸ ਵੀ ਸਿਖਾਉਂਦੇ ਨੇ ਨਾ, ਵੀ ਏ ਅ ਦੀ ਆਵਾਜ਼ ਕੱਢਦਾ, ਠੀਕ ਹੈ, ਸੀ ਕ ਦੀ ਆਵਾਜ਼ ਕੱਢਦਾ, CAT cat, ਠੀਕ ਹੈ, ਸ ਸੀ ਕ ਦੀ ਆਵਾਜ਼ ਕੱਢਦਾ। ਉਸੇ ਤਰ੍ਹਾਂ ਹੀ ਪੰਜਾਬੀ 'ਚ ਵੀ ਫੋਨੈਟਿਕਸ ਦਾ ਇਸਤੇਮਾਲ ਕਰਦੇ ਹੋਏ ਆਪਾਂ ਆਪਣਾ ਉਚਾਰਨ ਦੀ ਫਲੂਐਂਸੀ ਹੋਰ ਬਿਹਤਰ ਕਰ ਸਕਦੇ ਹਾਂ, ਠੀਕ ਹੈ। ਸੁ ਰ ਜੀ ਤ ਸੁਰਜੀਤ, ਸੁ ਰ ਮਾ ਸੁਰਮਾ, ਪਾ ਕੁਲਫੀ ਕੁਲਫੀ, ਖਾ ਗੁ ਪਾ ਰਾ ਗੁਬਾਰਾ, ਪ ਕ ੜ ਪਕੜ, ਉ ਨ ਉਨ, ਲੀ ਆ ਲਿਆ, ਠੀਕ ਹੈ। ਲੱਲੇ ਨੂੰ ਸਿਹਾਰੀ ਪਈ ਹੋਈ ਆ, ਐੜੇ ਨੂੰ ਕੰਨਾ ਤੇ ਊੜੇ ਦੇ ਪੈਰ ਦੇ ਵਿੱਚ ਔਂਕੜ ਆ, ਠੀਕ ਆ। ਇਹ ਆਪਣਾ ਮਾਤਰਾਵਾਂ ਦਾ ਪਹਿਚਾਨ ਵੀ ਆਪਾਂ ਨੂੰ ਹੋਣੀ ਚਾਹੀਦੀ ਆ। ਅੱਗੇ ਅਭਿਆਸ ਦਿੱਤਾ ਹੋਇਆ ਤੁਹਾਨੂੰ, ਹੇਠਾਂ ਬਣੇ ਚਿੱਤਰਾਂ ਨੂੰ ਉਹਨਾਂ ਦੇ ਸ਼ਬਦਾਂ ਨਾਲ ਮਿਲਾਓ, ਠੀਕ ਹੈ। ਸ਼ਬਦਾਂ ਨਾਲ ਆਪਾਂ ਨੇ ਮਿਲਾਉਣਾ ਚਿੱਤਰਾਂ ਨੂੰ। ਆਹ ਫੋਟੋ 'ਚ ਤੁਹਾਨੂੰ ਇੱਕ ਗੁਲਾਬ ਦਿੱਤਾ ਹੋਇਆ, ਠੀਕ ਆ। ਆਹ ਕੁਲਫੀ ਆ, ਇੱਕ ਕੁਹਾੜੀ ਆ, ਆਹ ਫੁੱਟਬਾਲ ਆ। ਆਈਏ ਇਹਨਾਂ ਦੀ ਮੈਚਿੰਗ ਆਪਾਂ ਕਰ ਦਿੰਦੇ ਹਾਂ, ਠੀਕ ਹੈ। ਕੁਲਫੀ ਕਿੱਥੇ ਆਪਣੀ? ਜਸਟ ਅ ਸੈਕਿੰਡ। ਹਾਂ, ਆਹ ਸੀ ਆਪਣੀ ਕੁਲਫੀ, ਫੁੱਟਬਾਲ ਆਪਣੀ ਆ ਸੀ, ਕੁਹਾੜੀ ਆ ਸੀ ਤੇ ਗੁਲਾਬ ਦਾ ਫੁੱਲ ਆਪਣਾ ਆ ਸੀ। ਓਕੇ ਜੀ। ਅੱਗੇ ਹੈਗਾ ਹੇਠਾਂ ਦਿੱਤੇ ਅੱਖਰਾਂ ਨੂੰ ਜੋੜ ਕੇ ਸ਼ਬਦ ਪੂਰਾ ਕਰਨਾ। ਪੱਪੇ ਔਂਕੜ ਪੂ ਲੱਲਾ ਪੁੱਲ ਹੋਊਗਾ ਇਹ, ਠੀਕ ਆ। ਇਹ ਤੁਹਾਡੀ ਰਾਈਟਿੰਗ ਪ੍ਰੈਕਟਿਸ ਹੋ ਜੂ। ਪੱਪੇ ਔਂਕੜ ਪੂ, ਠੀਕ ਹੈ, ਪੱਪੇ ਦੇ ਬਾਟਮ 'ਚ ਨਾਲ ਹੀ ਪੈਰ 'ਚ ਥੱਲੇ ਆਪਣਾ ਔਂਕੜ ਦੀ ਮਾਤਰਾ, ਲੱਲਾ ਪੁੱਲ, ਠੀਕ ਆ। ਅੱਗੇ ਆਪਣਾ ਆਹ ਲੈ ਲੈਂਦੇ ਆ, ਇਹਦੇ 'ਚ ਤਿੰਨੇ ਮਾਤਰਾ ਆ ਗਈਆਂ, ਠੀਕ ਆ। ਕੱਕੇ ਦੇ ਆਪਣਾ ਹੇਠਾਂ ਔਂਕੜ ਦੀ ਮਾਤਰਾ ਕੂ, ਹਾਹੇ ਨੂੰ ਕੰਨਾ ਹਾ, ਰਾੜੇ ਨੂੰ ਬਿਹਾਰੀ ੜੀ, ਠੀਕ ਆ। ਕੱਕੇ ਦੇ ਆ ਪੈਰਾਂ 'ਚ ਔਂਕੜ ਲੱਗੀ ਹੋਈ ਆ, ਹਾਹੇ ਦੇ ਪਿਛਲੇ ਪਾਸੇ ਸੱਜੇ ਹੱਥ ਕੰਨਾ, ਰਾੜੇ ਦੇ ਪਿਛਲੇ ਪਾਸੇ ਸੱਜੇ ਹੱਥ ਬਿਹਾਰੀ ਹੈ, ਠੀਕ ਆ, ਰਾਈਟ ਹੈਂਡ ਸਾਈਡ ਕੁਹਾੜੀ।
ਕੱਕਾ, ਕੱਕੇ ਨੂੰ ਔਂਕੜ, ਹਾਹੇ ਨੂੰ ਕੰਨਾ ਤੇ ਡਾੜੇ ਨੂੰ ਬਿਹਾਰੀ। ਇਹ ਆਪਣਾ ਹੋ ਗਿਆ ਕੁਹਾੜੀ। ਠੀਕ ਆ ਜੀ। ਇਹ ਤੁਸੀਂ ਕਾਪੀ ਪੈਨ ਲੈ ਕੇ ਆਪਣਾ ਪ੍ਰੈਕਟਿਸ ਰਾਈਟਿੰਗ ਦੀ ਕਰ ਸਕਦੇ ਹੋ। ਤੇ ਇਸ ਵੀਡੀਓ 'ਚ ਆਪਾਂ ਨੇ ਔਂਕੜ ਦੀ ਵਰਤੋਂ ਕਰਨੀ ਸਿੱਖੀ। ਇਸ ਵੀਡੀਓ 'ਚ ਇੰਨਾ ਹੀ। ਧੰਨਵਾਦ। ਚੈਨਲ ਨੂੰ SUBSCRIBE ਕਰ ਲਿਓ, ਬੈਲ ਨੋਟੀਫਿਕੇਸ਼ਨ ਆਈਕਨ ਨੂੰ ਪ੍ਰੈਸ ਕਰ ਲੈਣਾ।